ਹਾਂਜੀ, ਅੱਜ ਆਪਾਂ ਤੁਹਾਡੇ ਨਾਲ ਕਰ ਰਹੇ ਹਾਂ ਸ਼ੇਅਰ ਰਾਗੀ ਦਾ ਆਟਾ। ਇਹ ਇਹ ਰਾਗੀ ਦਾ ਆਟਾ ਮੈਂ ਘਰੇ ਬਣਾਇਆ। ਇਹਨੂੰ ਅੱਠ ਘੰਟੇ ਪਹਿਲਾਂ ਭਿਉਂ ਕੇ ਰੱਖਣਾ, ਓਵਰਨਾਈਟ ਭਿਉਂ ਕੇ ਰੱਖਣਾ ਅਤੇ ਉਸ ਤੋਂ ਬਾਅਦ ਇਹਨੂੰ ਧੁੱਪੇ ਸੁਕਾ ਲੈਣਾ। ਧੁੱਪੇ ਸੁਕਾ ਕੇ ਦੇਖੋ, ਮੈਂ ਮਿਕਸੀ ਦੇ ਵਿੱਚ ਘਰੇ ਆਟਾ ਬਣਾਇਆ ਰਾਗੀ ਦਾ। ਬਾਹਰੋਂ ਆਪਾਂ ਲੈ ਤਾਂ ਲੈਂਦੇ ਹਾਂ, ਪਰ ਪਤਾ ਨਹੀਂ ਕੀ ਮਿਕਸ ਹੁੰਦਾ ਆ। ਇਹ ਦੇਖੋ, ਆਪਾਂ ਕੋਈ ਵੀ ਚੀਜ਼ ਇਹਦੀ ਵੇਸਟ ਨਹੀਂ ਜਾਣ ਦੇਣੀ ਹੈ। ਜਿਹੜਾ ਬਚਿਆ ਨਾ, ਇਹਦਾ ਮੈਂ ਦਲੀਆ ਬਣਾਉਂਗੀ, ਵੈਜ ਦਲੀਆ, ਸਬਜ਼ੀਆਂ ਸੁਬਜ਼ੀਆਂ ਪਾ ਕੇ ਇਹਦਾ ਦਲੀਆ ਬਣਾਉਂਗੀ ਮੈਂ। ਇਹਦੇ ਵਿੱਚ ਰਾਗੀ ਦੇ ਵਿੱਚ ਨਾ ਜ਼ਰੂਰ ਖਾਣੀ ਚਾਹੀਦੀ ਹੈ ਹਰੇਕ ਨੂੰ, ਛੇ ਛੇ ਮਹੀਨਿਆਂ ਤੋਂ ਉੱਪਰ ਦੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਆਪਾਂ ਸਭ ਨੂੰ ਦੇ ਸਕਦੇ ਹਾਂ। ਇਹਦੇ ਵਿੱਚ ਫਾਈਬਰ, ਕੈਲਸ਼ੀਅਮ ਭਰਪੂਰ ਮਾਤਰਾ, ਸੌ ਗੁਣ ਤੋਂ ਵੀ ਕੀ ਕੀ ਗੁਣ ਗਿਣਾਵਾਂ, ਇਹਦੇ ਸੌ ਗੁਣ ਤੋਂ ਵੀ ਜ਼ਿਆਦਾ ਗੁਣ ਹੁੰਦੇ ਨੇ। ਇਹਦੇ ਨਾਲ ਇੱਕ ਤਾਂ ਡਾਇਬੀਟੀਜ਼ ਪੇਸ਼ੈਂਟ ਹੁੰਦੇ ਆ ਨਾ, ਉਹਨਾਂ ਵਾਸਤੇ ਬਹੁਤ ਵਧੀਆ ਇਹ ਰਾਗੀ ਦੀ ਰੋਟੀ, ਰਾਗੀ ਦਾ ਦਲੀਆ ਵਿੱਚ ਸਬਜ਼ੀਆਂ ਪਾ ਕੇ। ਇਹ ਨਾਲੇ ਆਪਣੇ ਹਾਜ਼ਮਾ ਠੀਕ ਰਹਿੰਦਾ, ਨਾਲੇ ਕੈਲਸ਼ੀਅਮ ਹੁੰਦਾ, ਹੱਡੀਆਂ ਨੂੰ ਕੈਲਸ਼ੀਅਮ ਮਿਲਦਾ ਆਪਣੇ, ਨਾਲੇ ਸ਼ੂਗਰ ਦੇ ਮਰੀਜ਼ਾਂ ਨੂੰ ਜਲਦੀ ਭੁੱਖ ਨਹੀਂ ਲੱਗਦੀ ਖਾ ਕੇ ਇਹਦੇ। ਅਸੀਂ ਵੀ ਹਫ਼ਤੇ ਵਿੱਚ ਦੋ ਤਿੰਨ ਦਿਨ ਬਣਾ ਬਣਾਉਂਦੇ ਹੈਗੇ ਰੋਟੀ ਇਹ। ਅਤੇ ਮੈਂ ਤੁਹਾਡੇ ਨਾਲ ਆਪਣੇ ਪੰਜ ਸਾਲ ਦਾ ਐਕਸਪੀਰੀਅੰਸ ਸ਼ੇਅਰ ਕਰ ਰਹੀ ਹਾਂ। ਅਸੀਂ ਇਸ ਤਰ੍ਹਾਂ ਹੀ ਖਾ ਪੀ ਰਹੇ ਹਾਂ, ਜਿਸ ਤਰ੍ਹਾਂ ਮੈਂ ਤੁਹਾਨੂੰ ਵੀਡੀਓਜ਼ ਪਾ ਰਹੀ ਹਾਂ। ਆਪਾਂ ਮਿਲਦੇ ਹਾਂ ਜੀ ਹੋਰ ਕਿਸੇ ਵੀਡੀਓ ਨਾਲ।